ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ 'ਚ ਪ੍ਰਧਾਨ ਸਾਹਿਬ ਦੀ 21ਵੀਂ ਵਰਸੀ ਮੌਕੇ ਉਹਨਾਂ ਨੂੰ ਯਾਦ ਕਰਨ ਲਈ ਇਕੱਠੇ ਹੋਏ ਸਾਰੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸੱਜਣ ਬੋਲੇ ਨੇ ਜਾਂ ਬੋਲਣਗੇ, ਉਹ ਲਗਭਗ ਸਾਰੇ ਇਹ ਕਹਿਣਗੇ ਕਿ ਟੌਹੜਾ ਸਾਹਿਬ ਦਾ ਸਾਰੇ ਹੀ ਸਤਿਕਾਰ ਕਰਦੇ ਸੀ ਜੀ। ਸਾਰੀਆਂ ਪਾਰਟੀਆਂ 'ਚ, ਸਾਰੇ ਵੱਡੇ ਲੀਡਰਾਂ 'ਚ ਉਹਨਾਂ ਦਾ ਬਹੁਤ ਸਤਿਕਾਰ ਸੀ। ਬਿਲਕੁਲ ਸਹੀ ਗੱਲ ਆ, ਪਰ ਸੋਚਣ ਵਾਲੀ ਗੱਲ ਇਹ ਆ ਕਿ ਸਤਿਕਾਰ ਕਿਉਂ ਸੀ ਇਹ? ਉਹ ਕਿਹੜਾ ਕਾਰਨ ਸੀ ਜਿਹਦੇ ਕਰਕੇ ਟੌਹੜਾ ਸਾਹਿਬ ਦਾ ਐਡਾ ਵੱਡਾ ਸੰਸਾਰ ਦੇ ਵਿੱਚ ਪਿਆਰ ਸੀ, ਸਤਿਕਾਰ ਸੀ? ਉਹ ਸਿਰਫ ਇੱਕੋ ਕਾਰਨ ਸੀ ਕਿ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਦਰਜ ਗੁਰਬਾਣੀ ਤੋਂ ਸੇਧ ਲੈਂਦੇ ਸੀ। ਉਹਨਾਂ ਦੀ ਜੀਵਨ ਜਾਚ, ਉਹਨਾਂ ਦਾ ਲੋਕਾਂ ਨਾਲ ਵਿਹਾਰ ਉਸ ਗੱਲ ਤੇ ਆਧਾਰਿਤ ਸੀ। ਇਸ ਕਰਕੇ ਉਹਨਾਂ ਦਾ ਸਤਿਕਾਰ ਸੀ। ਟੌਹੜਾ ਸਾਹਿਬ ਨਾਲ 10 ਸਾਲ ਮੈਨੂੰ ਵਿਚਰਨ ਦਾ ਮੌਕਾ ਮਿਲਿਆ। 10-12 ਸਾਲ ਬਾਅਦ ਮੈਂ ਅੱਜ ਇੱਥੇ ਆਇਆ, ਕਿਉਂਕਿ ਪਿਛਲੇ 2-3 ਦਹਾਕਿਆਂ ਦੌਰਾਨ ਜੋ ਟੌਹੜਾ ਸਾਹਿਬ ਦੀ ਜੀਵਨ ਜਾਚ ਸੀ, ਜੋ ਉਹਨਾਂ ਦਾ ਵਿਚਾਰ ਸੀ, ਜਿਵੇਂ ਉਹ ਅਕਾਲੀ ਦਲ ਤੇ ਪੰਥ ਨੂੰ, ਪੰਜਾਬ ਨੂੰ ਤੇ ਮੁਲਕ ਨੂੰ ਵੇਖਣਾ ਚਾਹੁੰਦੇ ਸੀ, ਉਹਨਾਂ ਦੀ ਸੋਚ ਨਾਲ ਬਹੁਤ ਵੱਡਾ ਖਿਲਵਾੜ ਹੋਇਆ, ਜਿਹਦੇ ਕਰਕੇ ਮਨ ਵੀ ਉਦਾਸ ਰਹਿੰਦਾ ਸੀ, ਮਨਾਂ 'ਚ ਖਿਝ ਵੀ ਪੈਦਾ ਹੁੰਦੀ ਸੀ। ਪਰ 2 ਦਸੰਬਰ 24 ਨੂੰ ਸਿੱਖ ਸੰਗਤਾਂ ਦੀ ਭਾਵਨਾ ਅਨੁਸਾਰ ਗੁਰੂ ਸਾਹਿਬ ਦੇ ਨਿਰਮਲ ਭੈ 'ਚ ਰਹਿੰਦਿਆਂ ਜੋ ਅਕਾਲ ਤਖਤ ਸਾਹਿਬ ਤੋਂ ਵਰਤਾਂਤ ਸਿਰਜਿਆ ਗਿਆ, ਉਸ ਵਰਤਾਂਤ ਨੂੰ ਲਾਗੂ ਕਰਨ ਲਈ ਜੋ ਆਦੇਸ਼ ਜਾਰੀ ਹੋਏ, ਉਦੋਂ ਲੱਗਿਆ ਕਿ ਪੰਥ ਨੇ ਮੁੜ ਕੇ ਅੰਗੜਾਈ ਲਈ ਆ। ਟੌਹੜਾ ਸਾਹਿਬ ਦੀ ਸੋਚ ਆ ਜਿਹੜੀ, ਉਹਨੇ ਮੁੜ ਕੇ ਹੁਲਾਰਾ ਭਰਿਆ। ਸੋਚ ਕੀ ਸੀ? ਅਕਾਲੀ ਦਲ ਬਾਰੇ ਤਾਂ ਉਹੀ ਸੋਚ ਸੀ ਨਾ ਜਿਹੜੀ ਚੁੰਦਾ ਕਮੇਟੀ ਦੇ ਵਿੱਚ ਦਰਜ ਆ, ਪ੍ਰਧਾਨ ਸਾਹਿਬ ਨੇ ਖੁਆਰੀਆਂ ਕਿਉਂ ਝੱਲੀਆਂ? ਉਹਨਾਂ ਨੇ ਇਹੀ ਕਿਹਾ ਸੀ ਨਾ, ਅਕਾਲੀ ਦਲ ਦਾ ਪ੍ਰਧਾਨ ਹੋਰ ਹੋਣਾ ਚਾਹੀਦਾ, ਮੁੱਖ ਮੰਤਰੀ ਹੋਰ ਹੋਣਾ ਚਾਹੀਦਾ। ਉਹਨਾਂ ਨੇ ਇਹੀ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਨੂੰ ਸਿਆਸੀ ਹੱਥਾ ਨਾ ਬਣਾਓ। ਉਹੀ ਸ਼੍ਰੋਮਣੀ ਕਮੇਟੀ ਮੈਂਬਰ, ਉਹੀ ਐਮਐਲਏ, ਉਹੀ ਮੰਤਰੀ। ਝੁੰਦਾ ਕਮੇਟੀ ਨੇ ਵੀ ਇਹੀ ਕਿਹਾ। ਅਕਾਲ ਤਖਤ ਸਾਹਿਬ ਨੇ ਕੀ ਕਿਹਾ? ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਲਈ। 1978 ਦਾ ਜ਼ਿਕਰ ਵੀ ਉਹਨਾਂ ਨੇ ਕੀਤਾ। ਤੁਸੀਂ ਉਹਨਾਂ ਜ਼ਖਮਾਂ ਨੂੰ ਹੱਥ ਪਾ ਪਾ ਉਚੇੜਿਆ, ਪੰਥ ਵੱਲ ਪਿੱਠ ਕੀਤੀ, ਪੰਜਾਬ ਵੱਲ ਪਿੱਠ ਕੀਤੀ, ਇੱਕ ਵੀ ਮਸਲਾ ਹੱਲ ਨਹੀਂ ਕੀਤਾ। ਬੁੱਚੜਾਂ ਨੂੰ ਤਰੱਕੀਆਂ ਦਿੱਤੀਆਂ, ਹੱਲਾਸ਼ੇਰੀਆਂ ਦਿੱਤੀਆਂ, ਸਿੱਖ ਸੰਸਥਾਵਾਂ ਨੂੰ ਆਪਦੇ ਨਿੱਜੀ ਹਿੱਤਾਂ ਲਈ ਵਰਤਿਆ। ਅੱਜ ਵੀ ਜਿਹੜਾ ਟੌਹੜਾ ਸਾਹਿਬ ਦੀ ਸੋਚ ਤੇ ਪਹਿਰਾ ਦਊਗਾ, ਉਹਦਾ ਸਾਰੀਆਂ ਪਾਰਟੀਆਂ 'ਚ ਇੱਜ਼ਤ ਹੋਊਗੀ। ਮੈਂ ਉਦੋਂ ਟੌਹੜਾ ਸਾਹਿਬ ਨਾਲ ਸੀ ਜਦੋਂ ਕਾਸ਼ੀ ਰਾਮ ਨਾਲ ਏਕਤਾ ਹੋਈ ਆ। ਬਹੁਤ ਖੁਸ਼ ਸੀ ਟੌਹੜਾ ਸਾਹਿਬ। ਕਹਿੰਦੇ ਇਹ ਜਿਹੜੇ ਦਲਿਤ ਭਾਈਚਾਰਾ ਨਾ, ਇਹ ਅਕਾਲੀਆਂ ਨੂੰ ਸਿੱਧੇ ਰਾਹ ਤੇ ਰਹਿਣ ਲਈ ਦਬਾਅ ਪਾਊਗਾ, ਕਿਉਂਕਿ ਕਾਸ਼ੀ ਰਾਮ ਕਹਿੰਦਾ ਸੀ ਮੇਰਾ ਚੋਣ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਆ। ਪਹਿਲਾਂ ਹੋਰਾਂ ਦਾ ਸਾਥ ਦੇਖਿਆ ਸੀ ਜਿਨ੍ਹਾਂ ਨੇ ਲੱਤਾਂ ਖਿੱਚੀਆਂ ਸੀ, ਪਰ ਫੇਰ ਕੀ ਹੋਇਆ? ਮੈਂ ਵੀ ਟੌਹੜਾ ਸਾਹਿਬ ਨਾਲ ਸੀ, ਦਿੱਲੀ ਬੈਠੇ ਆ ਪੰਜਾਬ ਭਵਨ, ਹੇਠਾਂ ਵੱਡੇ ਲੀਡਰ ਬੈਠੇ ਨੇ ਬਾਦਲ ਸਾਹਿਬ, ਉੱਪਰਲੇ ਕਮਰੇ 'ਚ ਅਸੀਂ ਬੈਠੇ ਆ। ਟੌਹੜਾ ਸਾਹਿਬ ਕਹਿੰਦੇ, ਮਾਲੀ ਸਿਆਂ ਐਤਕੀ ਪਹਿਲਾਂ ਵਾਂਗੂ ਧੋਖਾ ਨਹੀਂ ਖਾਣਾ। ਮੈਂ ਕਿਹਾ ਕੀ ਹੋ ਗਿਆ ਪ੍ਰਧਾਨ ਸਾਹਿਬ? ਬਿਨਾਂ ਸ਼ਰਤ ਹਮਾਇਤ ਨਹੀਂ ਦੇਣੀ, ਘੱਟ ਤੋਂ ਘੱਟ ਉਹ ਮਾਮਲੇ ਜਿਹੜੇ ਸੰਵਿਧਾਨ ਅਨੁਸਾਰ ਸਾਡਾ ਹੱਕ ਬਣਦਾ, ਜਿਨ੍ਹਾਂ 'ਚ ਵਿਤਕਰਾ ਕੀਤਾ ਗਿਆ, ਜਿਹੜੇ ਕੱਲ੍ਹ ਇਆਲੀ ਸਾਹਿਬ ਨੇ ਪਟਿਆਲੇ ਬੋਲੇ ਨੇ, ਇਹ ਤਾਂ ਘੱਟ ਤੋਂ ਘੱਟ ਦੂਰ ਕਰਾਵਾਂਗੇ ਨਾ। ਆਨੰਦਪੁਰ ਦਾ ਮਤਾ ਖੁਦ ਮੁਖਤਿਆਰੀ ਹੈ, ਉਸ ਤੋਂ ਬਾਅਦ ਦੀਆਂ ਗੱਲਾਂ ਨੇ। ਜੋ ਪੰਜਾਬ ਨਾਲ ਪੰਜਾਬੀ ਸੂਬਾ ਨਹੀਂ ਬਣਾਇਆ, ਸੂਬਾ ਵੰਡਿਆ, ਘੰਟੇ ਕੇ ਬਾਅਦ ਪਤਾ ਲੱਗਿਆ ਬਿਨਾਂ ਸ਼ਰਤ ਹਮਾਇਤ ਦਾ ਐਲਾਨ ਹੋ ਗਿਆ। ਮਾਲਾ ਸਿਆ ਹੁਣ ਮੈਂ ਸਰਦਾਰ ਨਾਲ ਲੜ ਤਾਂ ਨਹੀਂ ਸਕਦਾ, ਅਕਾਲੀਆਂ ਦੀ ਸਰਕਾਰ ਬਣਨ ਜਾ ਰਹੀ ਆ, ਪਰ ਪੰਥ ਨੂੰ ਇਸ ਰਾਹ ਚੋਂ ਖੱਜਲ ਖੁਆਰੀਆਂ ਮਿਲਣਗੀਆਂ। ਦੇਖ ਲਓ ਫਿਰ 30 ਸਾਲਾਂ 'ਚ ਕੀ ਹੋਇਆ। ਉਹ ਸੋਚ ਤੇ ਪਹਿਰਾ ਦਿਓ, ਸਾਰੀਆਂ ਪਾਰਟੀਆਂ 'ਚ ਇੱਜ਼ਤ ਬਣੂਗੀ। ਜਿਹੜਾ ਪੰਥ ਨਾਲ ਖੜਾ, ਪੰਜਾਬ ਨਾਲ ਖੜਾ ਤੇ ਮੁਲਕ ਨਾਲ ਖੜਾ।
ਜਦੋਂ ਇੱਕ ਕਮਿਸ਼ਨ ਬਣਿਆ, ਭਾਰਤ ਦਾ ਸੰਵਿਧਾਨ ਕਿਹੋ ਜਿਹਾ ਹੋਣਾ ਚਾਹੀਦਾ, ਰਾਜਾਂ ਤੇ ਕੇਂਦਰ ਦਾ ਸੰਬੰਧ ਕਿਹੋ ਜਿਹੇ ਹੋਣੇ ਚਾਹੀਦੇ ਨੇ, ਪ੍ਰਧਾਨ ਸਾਹਿਬ ਉਦੋਂ ਸਰਬ ਹਿੰਦ ਸ਼੍ਰੋਮਣੀ ਅਕਾਲੀ ਦਲ ਸੀ, ਉਹਨਾਂ ਨੇ ਇੱਕ ਦਸਤਾਵੇਜ਼ ਪੇਸ਼ ਕੀਤਾ, ਭਾਰਤ ਕਿਹੋ ਜਿਹਾ ਹੋਣਾ ਚਾਹੀਦਾ। India is a union of states. ਇਹ ਫੁੱਲਾਂ ਦਾ ਗੁਲਦਸਤਾ ਅੱਜ ਪੜ੍ਹ ਕੇ ਦੇਖੋ, ਅੱਜ ਵੀ ਉਹ ਰਾਹ ਦਰਸਾਵਾ ਸਾਡੇ ਲਈ। ਅੱਜ ਮੁਲਕ ਨੂੰ ਭਗਵੀਂ ਚਟਣੀ ਬਣਾਇਆ ਜਾ ਰਿਹਾ। ਸਭ ਤੋਂ ਵੱਡਾ ਹਮਲਾ ਵਨ ਨੇਸ਼ਨ ਵਨ ਇਲੈਕਸ਼ਨ। ਭਾਰਤੀ ਜਨਤਾ ਪਾਰਟੀ ਨਾਲ ਵਿਚਾਰਧਾਰਕ ਸਿਆਸੀ ਸਾਂਝਾਂ ਇੰਨੀਆਂ ਗੰਢੀਆਂ ਪਈਆਂ ਨੇ, ਉਹਨਾਂ ਬਾਰੇ ਕੋਈ ਬੋਲਦਾ ਨਹੀਂ। ਜੰਮੂ ਕਸ਼ਮੀਰ ਨੂੰ ਤੋੜਨ ਤੇ ਅੰਗੂਠੇ ਲਾਏ ਹੋਏ ਨੇ, ਆ ਇੱਕ ਕੌਮ ਇੱਕ ਚੋਣ ਤੇ ਵੀ ਅੰਗੂਠਾ ਲਾਇਆ ਹੋਇਆ। ਨੀਤੀਆਂ ਪਾਲਸੀਆਂ ਬਦਲੋ ਨਾ।